ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਸਾਰਿਆਂ ਦਾ? ਸਵਾਗਤ ਆਪਣੇ ਚੈਨਲ ਦੇ ਉੱਤੇ। ਸੋ ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਨਵੀਂ ਵੀਡੀਓ ਦੇ ਨਾਲ। ਫਿਲਹਾਲ ਅੱਜ ਦਾ ਸਾਰਾ ਦਿਨ ਤਾਂ ਲਗਭਗ ਘਰੇ ਲੰਘ ਚੁੱਕਿਆ ਸੀ ਰੂਮ ਦੇ ਵਿੱਚ। ਸ਼ਾਮ ਦੇ ਵੱਜ ਚੁੱਕੇ ਸੀ 3:30, 4 ਤੇ ਕੁਝ ਜ਼ਰੂਰੀ ਕੰਮ ਰਹਿੰਦੇ ਸੀ, ਜਿਹਦੇ ਵਿੱਚ ਇੱਕ ਖੁਲ੍ਹਾਉਣਾ ਸੀ Bank Account, ਇੱਕ ਖੁਲ੍ਹਾਉਣਾ ਸੀਗਾ, ਇੱਕ ਖਰੀਦਣੀ ਸੀ ਗਰੋਸਰੀ। ਤੇ ਜਿਨ੍ਹਾਂ ਕੋਲ ਮੈਂ ਰਹਿ ਰਿਹਾ, ਵੀਰ ਜੀ ਨੇ ਮੈਨੂੰ ਗੱਡੀ 'ਚ ਲੈ ਕੇ ਗਏ ਬੈਂਕ। ਤੇ ਜਿਹੜਾ ਬੈਂਕ ਦਾ ਰਸਤਾ ਸੀਗਾ ਘਰ ਦੇ ਕੋਲੋਂ ਵੱਧ ਤੋਂ ਵੱਧ 10-15 ਮਿੰਟ ਦਾ ਹੀ ਰਸਤਾ ਸੀਗਾ। ਸੋ ਮੈਂ ਵੀਰ ਜੀ ਦੇ ਨਾਲ ਗੱਡੀ 'ਚ ਗਿਆ। ਗੱਡੀ 'ਚ ਸਫ਼ਰ ਤੈਅ ਕਰਕੇ ਲਗਭਗ 5-10 ਮਿੰਟ ਬਾਅਦ, 15 ਮਿੰਟ ਬਾਅਦ ਅਸੀਂ ਉਸ ਜਗ੍ਹਾ 'ਤੇ ਪਹੁੰਚ ਗਏ ਸੀ ਜਿੱਥੇ ਬੈਂਕ ਸੀਗੀ। ਉੱਥੇ ਪਹੁੰਚਣ ਤੋਂ ਬਾਅਦ ਗੱਡੀ ਪਾਰਕ ਕੀਤੀ। ਪਾਰਕ ਕਰਨ ਤੋਂ ਬਾਅਦ ਬੈਂਕ ਵੱਲ ਨੂੰ ਹੋ ਗਏ। ਸੋ ਜਿਹੜੀ ਬੈਂਕ 'ਚ ਮੈਂ ਅਕਾਊਂਟ ਖੁਲ੍ਹਾਇਆ, ਉਹਦਾ ਬੈਂਕ ਦਾ ਨਾਮ ਸੀਗਾ RBC Royal Bank Canada, ਤੁਸੀਂ ਦੇਖ ਸਕਦੇ ਹੋ। ਸੋ ਇਹਦੇ ਵਿੱਚ ਬਹੁਤਾ ਟਾਈਮ ਨਹੀਂ ਲੱਗਿਆ, ਵੱਧ ਤੋਂ ਵੱਧ ਘੰਟੇ ਡੇਢ ਘੰਟੇ ਦਾ ਪ੍ਰੋਸੈਸ ਸੀਗਾ। ਪ੍ਰੋਸੈਸ ਕੰਪਲੀਟ ਹੋਣ ਤੋਂ ਬਾਅਦ ਵੀਰੇ ਫਿਰ ਮੈਨੂੰ ਵਾਪਸ ਲੈ ਗਏ ਸੀ ਘਰ ਨੂੰ ਅਤੇ ਕੁਝ ਟਾਈਮ ਘਰੇ ਰੈਸਟ ਕੀਤੀ। ਰੈਸਟ ਕਰਨ ਤੋਂ ਬਾਅਦ ਸ਼ਾਮ ਨੂੰ 6:30, 7 ਵਜੇ ਅਸੀਂ ਦੁਬਾਰਾ ਘਰੋਂ ਨਿਕਲੇ, ਕਿਉਂਕਿ ਕੁਝ ਗਰੋਸਰੀ ਦਾ ਸਮਾਨ ਖਰੀਦਣਾ ਸੀਗਾ ਅਤੇ ਉਹਦੇ ਲਈ ਅਸੀਂ ਇਸੀ ਜਗ੍ਹਾ 'ਤੇ ਵਾਪਸ ਆਏ। ਨੋ ਫਰਿਲ ਦੀ ਇੱਥੇ ਇੱਕ ਨੇਮ ਦੀ ਜਗ੍ਹਾ ਵਾ। ਸੋ ਇਹ ਸੀਗਾ ਸਮਾਨ ਇਹਦੇ ਵਿੱਚ। ਮੈਂ ਤਾਂ ਕੁਛ ਜ਼ਿਆਦਾ ਖਰੀਦਿਆ ਨਹੀਂ, ਆਪਣੇ ਬਜਟ ਦੇ ਅਨੁਸਾਰ ਥੋੜ੍ਹਾ ਜਿਹਾ ਸਮਾਨ ਖਰੀਦਿਆ। ਸਮਾਨ ਖਰੀਦਣ ਤੋਂ ਬਾਅਦ ਘਰੇ ਗਏ, ਘਰੇ ਜਾ ਕੇ ਖਾ ਪੀ ਕੇ ਸੌਂ ਗਏ। ਬਸ ਇੰਨਾ ਕੁ ਦਿਨ ਰਿਹਾ। ਸੌਣ ਤੋਂ ਪਹਿਲਾਂ ਇੱਕ ਮੂਵੀ ਦੇਖ ਲਈ ਸੀਗੀ। ਉਸ ਤੋਂ ਬਾਅਦ ਚੜ੍ਹ ਗਿਆ ਅਗਲਾ ਦਿਨ। ਅਗਲੇ ਦਿਨ ਦੀ ਸ਼ੁਰੂਆਤ ਕੀਤੀ ਕੁਝ ਇਸ ਤਰ੍ਹਾਂ। ਨਹਾ ਧੋ ਕੇ ਰੈਡੀ ਸ਼ੈਡੀ ਹੋ ਗਿਆ ਸੀ ਮੈਂ। ਉਸ ਤੋਂ ਬਾਅਦ ਜੋ ਵੀ ਕੱਲ੍ਹ ਮੈਂ ਲੈ ਕੇ ਆਇਆ ਸੀ ਗਰੋਸਰੀ ਤੋਂ ਸਮਾਨ, ਉਹਦੇ ਵਿੱਚ ਆਟਾ ਸੀ। ਸੋ ਅੱਜ ਰੋਟੀਆਂ ਆਪਾਂ ਲਾਉਣੀਆਂ ਸੀ ਖੁਦ। ਆਟਾ ਮੈਂ ਆਪਣੇ ਜੋਗਾ ਆਟੇ ਵਾਲੀ ਥੈਲੀ ਚੋਂ ਕੱਢ ਕੇ, ਕਿਉਂਕਿ ਪਰਾਤ ਮੇਰੇ ਕੋਲ ਜ਼ਿਆਦਾ ਵੱਡੀ ਨਹੀਂ ਸੀ, ਜਿਹਦੇ ਵਿੱਚ ਛੋਟੀ ਜਿਹੀ ਪਰਾਤ ਸੀ ਜਿਹਦੇ ਵਿੱਚ ਪਰੇਤਨ ਪਾਉਂਦੇ ਹੁੰਦੇ ਆ, ਉਹਦੇ ਵਿੱਚ ਹੀ ਮੈਂ ਆਟਾ ਰੱਖ ਲਿਆ ਸੀਗਾ। ਅਤੇ ਫਿਰ ਆਟਾ ਮੈਨੂੰ ਕੁਛ ਜ਼ਿਆਦਾ ਲੱਗਿਆ, ਇਹ ਉਹਦੇ ਵਿੱਚੋਂ ਮੈਂ ਕਾਫੀ ਸਾਰਾ ਕੱਢ ਲਿਆ, ਕਿਉਂਕਿ ਮੈਂ ਇਕੱਲੇ ਨੇ ਹੀ ਰੋਟੀਆਂ ਆਪਦੇ ਲਈ ਬਣਾਉਣੀਆਂ ਸੀਗੀਆਂ। ਆਟਾ ਕੱਢ ਕੇ ਕੌਲੀ 'ਚੋਂ ਸਾਈਡ 'ਤੇ ਰੱਖਿਆ। ਉਸ ਤੋਂ ਬਾਅਦ ਜੋ ਵੀ ਆਟਾ ਮੈਨੂੰ ਜਿੰਨਾ ਕੁ ਲੱਗਿਆ, ਉਹਦੇ ਵਿੱਚ ਮੈਂ ਪਾਣੀ ਪਾ ਕੇ ਗੁੰਨਣਾ ਸ਼ੁਰੂ ਕਰਤਾ। ਆਟਾ ਗੁੰਨਦੇ ਗੁੰਨਦੇ ਨੂੰ ਨਾਲ ਹੀ ਆ ਗਿਆ ਮੇਰੇ ਦੋਸਤ ਦਾ ਫੋਨ। ਉਹਦੇ ਨਾਲ ਮੈਂ ਕਰਤੀ ਗੱਲ ਕਰਨੀ ਸ਼ੁਰੂ। ਗੱਲਾਂ ਕਰਦੇ ਕਰਦੇ ਕਿੰਨਾ ਟਾਈਮ ਲੰਘ ਗਿਆ, ਪਤਾ ਹੀ ਨਹੀਂ ਲੱਗਿਆ। ਸੋ ਆਟਾ ਗੁੰਨਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਪਾਇਆ ਇਹਦੇ ਵਿੱਚ ਪਾਣੀ। ਪਾਣੀ ਪਾਉਣ ਤੋਂ ਬਾਅਦ ਜਦੋਂ ਮੈਂ ਆਟੇ ਨੂੰ ਗੁੰਨਣਾ ਸ਼ੁਰੂ ਕੀਤਾ ਅਤੇ ਫਿਰ ਮੈਨੂੰ ਪਤਾ ਲੱਗਿਆ ਵੀ ਇਹ ਵੀ ਆਟਾ ਜ਼ਿਆਦਾ ਸੀਗਾ, ਘੱਟੋ ਘੱਟ 7-8 ਰੋਟੀਆਂ ਦਾ ਆਟਾ ਸੀਗਾ। ਅਤੇ 10-15 ਮਿੰਟ ਦੀ ਮਿਹਨਤ ਮੁਸ਼ੱਕਤ ਤੋਂ ਬਾਅਦ ਲਗਭਗ ਜਿਹੜਾ ਆਟਾ ਸੀ ਉਹ ਮੈਂ ਗੁੰਨ ਲਿਆ ਸੀ। ਆਟਾ ਗੁੰਨ੍ਹਦੇ ਨਾਲ ਨਾਲ ਆਪਣੇ ਦੋਸਤ ਨਾਲ ਵੀ ਗੱਲ ਕਰ ਰਿਹਾ ਸੀ। ਬਾਕੀ ਹੋਰ ਜਿਨ੍ਹਾਂ ਜਿਨ੍ਹਾਂ ਦੇ ਫੋਨ ਆਏ, ਉਹਨਾਂ ਨਾਲ ਗੱਲ ਕਰਦਾ ਰਿਹਾ। ਇੱਥੇ ਜਿਹੜਾ ਆਟਾ ਲਿਆ, ਉਹ ਲਿਆ ਮੈਂ ਇੱਥੇ ਸ਼ੇਰ ਕੰਪਨੀ ਦਾ। ਮਤਲਬ ਕੈਨੇਡਾ ਦੇ ਵਿੱਚ ਇਹ ਆਟੇ ਦੀ ਕੁਆਲਿਟੀ ਥੋੜ੍ਹੀ ਜਿਹੀ ਵਧੀਆ ਮੰਨੀ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਕੋਈ ਮੈਦਾ ਮਿਕਸ ਨਹੀਂ ਹੁੰਦਾ ਹੈਗਾ। ਬਾਕੀ ਹੋਰ ਵੀ ਕੰਪਨੀਆਂ ਦੇ ਸੀਗੇ। ਸੋ ਜਦੋਂ ਮੈਂ ਤੁਰਿਆ ਸੀ ਇੰਡੀਆ ਤੋਂ, ਤਾਂ ਮੈਨੂੰ ਉੱਥੇ ਦੋਸਤ ਨੇ ਦੱਸਿਆ ਸੀ ਵੀ ਇਹ ਕੰਪਨੀ ਦਾ ਆਟਾ ਯੂਜ਼ ਕਰੀਂ, ਕਿਉਂਕਿ ਇਹ ਪਿਓਰ ਆਟਾ ਹੁੰਦਾ ਵਾ ਕਣਕ ਦਾ, ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਮੈਦਾ ਨਹੀਂ ਯੂਜ਼ ਹੁੰਦਾ ਹੈਗਾ। ਸੋ ਤੁਸੀਂ ਦੇਖ ਸਕਦੇ ਹੋ, ਆਟਾ ਗੁੰਨ੍ਹਣ ਤੋਂ ਬਾਅਦ ਚੰਗੀ ਤਰ੍ਹਾਂ ਉਹਨੂੰ ਮੈਂ ਨੱਪਿਆ। ਸੋ ਆਟਾ ਲਗਭਗ ਗੁੰਨ੍ਹਿਆ ਗਿਆ ਸੀਗਾ। ਉਸ ਤੋਂ ਬਾਅਦ ਮੈਂ ਫਿਰ ਦੇਖਿਆ ਜਿੰਨਾ ਕੁ ਮੈਨੂੰ ਲੋੜ ਸੀਗਾ, ਮੈਂ ਆਪਣੇ ਲਈ ਤਿੰਨ ਵੱਧ ਤੋਂ ਵੱਧ ਰੋਟੀਆਂ ਲਾਉਣੀਆਂ ਸੀਗੀਆਂ ਅਤੇ ਉਹਦੇ ਲਈ ਮੈਂ ਗੈਸ ਨੂੰ ਕੀਤਾ ਚਾਲੂ। ਗੈਸ ਔਨ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਪਰੇਥਣ ਲਿਆ, ਉਹਨੂੰ ਪਾਇਆ ਇਹਦੇ ਸੈਲਫ ਦੇ ਉੱਤੇ ਰੱਖ ਕੇ ਰੋਟੀਆਂ ਲਈਆਂ ਗੁੰਨ। ਬਾਕੀ ਜਿਹੜਾ ਆਟਾ ਬਚਿਆ ਉਹ ਮੈਂ ਰੱਖਤਾ ਫਰਿੱਜ ਦੇ ਵਿੱਚ। ਤਾਂ ਤੁਸੀਂ ਦੇਖ ਹੀ ਸਕਦੇ ਹੋ ਰੋਟੀਆਂ ਕਿੰਨੀਆਂ ਗੋਲ ਗੋਲ। ਸੋ ਹੋਟ ਕੇਸ ਮੇਰਾ ਰੂਮ 'ਚ ਹੀ ਪਿਆ ਸੀ, ਇਸ ਕਰਕੇ ਮੈਂ ਇਹਦੇ ਵਿੱਚ ਹੀ ਰੋਟੀਆਂ ਰੱਖੀਆਂ ਫਰਾਈ ਪੈਨ ਦੇ ਵਿੱਚ। ਬਾਕੀ ਜੋ ਵੀ ਸੀਗਾ ਭਾਂਡੇ ਭੂੰਡੇ ਧੋ ਕੇ ਉਸ ਤੋਂ ਬਾਅਦ ਮੈਂ ਰੋਟੀ ਨੂੰ ਥਾਲੀ ਦੇ ਵਿੱਚ ਸਜਾਇਆ। ਰੋਟੀ ਦੇ ਨਾਲ ਸੀਗਾ ਦਹੀਂ ਅਤੇ ਨਾਲ ਸੀ ਦੋ ਮਿਰਚਾਂ ਅਤੇ ਨਾਲ ਸੀ ਗਲਾਸ ਦੇ ਵਿੱਚ ਜੂਸ। ਸੋ ਤੁਸੀਂ ਦੇਖ ਸਕਦੇ ਹੋ, ਬਾਕੀ ਕਮੈਂਟ ਕਰਕੇ ਦੱਸਿਓ ਰੋਟੀ ਕਿਵੇਂ ਦੀ ਬਣੀ। ਖਾ ਕੇ ਤਾਂ ਮੈਂ ਹੀ ਦੱਸੂ ਕਿਵੇਂ ਦੀ ਸੀਗੀ। ਰੋਟੀ ਬਹੁਤ ਸਵਾਦ ਬਣੀ ਸੀ। ਸੋ ਸਾਰਾ ਦਿਨ ਘਰੇ ਰਿਹਾ। ਅੱਜ ਕਾਫੀ ਸਾਰੀ ਧੁੱਪ ਸੀਗੀ ਅਤੇ ਉਸ ਤੋਂ ਬਾਅਦ ਮੈਂ ਆਪਣੇ ਰੂਮਮੇਟ ਨਾਲ, ਇਹ ਮੇਰਾ ਰੂਮਮੇਟ ਆ, ਇਹਦਾ ਨਾਮ ਆ ਨੀਰਵ ਨਾਮ ਹੈ ਇਹਨਾਂ ਦਾ, ਅਤੇ ਇਹ ਗੁਜਰਾਤ ਤੋਂ ਰਹਿਣ ਵਾਲੇ ਨੇ। ਸੋ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਇੱਥੇ ਕੈਨੇਡਾ ਰਹਿੰਦੇ ਹੋਏ। ਵੀਰ ਜੀ ਨੇ ਕਿਹਾ ਵੀ ਚਲੋ ਵੀ ਇਹਨਾਂ ਘੁੰਮ ਕੇ ਆਓ, ਅਤੇ ਇਹਨੇ ਫਿਰ ਮੈਨੂੰ ਡਿਸਾਈਡ ਕੀਤਾ ਵੀ ਥੋੜ੍ਹਾ ਜਿਹਾ ਤੈਨੂੰ ਕੈਨੇਡਾ ਦਿਖਾ ਲਈਏ, ਕਿੱਥੇ ਕਿਹੜੀ ਕਿਹੜੀ ਚੀਜ਼ ਆ। ਸੋ ਆ ਤੁਹਾਨੂੰ ਵੀ ਦਿਖਾਉਂਦੇ ਹਾਂ। ਅਤੇ ਅੱਜ ਠੰਡ ਜ਼ਰੂਰ ਸੀਗੀ, ਧੁੱਪ ਦੇ ਨਾਲ ਇੰਨੀ ਜ਼ਿਆਦਾ ਫੀਲ ਨਹੀਂ ਹੋ ਰਹੀ ਸੀਗੀ, ਕਿਉਂਕਿ ਸਨੋ ਤਾਂ ਲਗਭਗ ਖੁਰੀ ਗਈ ਸੀ ਧੁੱਪ ਦੇ ਨਾਲ ਅੱਜ। ਉਸ ਤੋਂ ਬਾਅਦ ਥੋੜ੍ਹੇ ਜਿਹੇ ਸਫ਼ਰ ਤੋਂ ਬਾਅਦ ਅਸੀਂ ਪਹੁੰਚੇ ਇੱਥੇ ਅਤੇ ਰੋਡ ਕ੍ਰੋਸ ਕੀਤੀ। ਰੋਡ ਇੱਥੇ ਬਹੁਤ ਧਿਆਨ ਨਾਲ ਕ੍ਰੋਸ ਕਰਨੀਆਂ ਪੈਂਦੀਆਂ, ਕਿਉਂਕਿ ਗੱਡੀਆਂ ਬਹੁਤ ਤੇਜ਼ ਆਉਂਦੀਆਂ ਨੇ। 2-4 ਮਿੰਟ ਦੀ ਪੈਦਲ ਵਾਕ ਤੋਂ ਬਾਅਦ ਅਸੀਂ ਪਹੁੰਚੇ ਇੱਕ ਜਗ੍ਹਾ 'ਤੇ, ਜਿਹਦਾ ਨਾਮ ਸੀਗਾ ਇੰਡੀਅਨ ਫਰੂਟ ਲੈਂਡ। ਔਰ ਇੱਥੇ ਇੰਡੀਆ ਦੀ ਸਬਜ਼ੀ ਤੋਂ ਲੈ ਕੇ ਹਰ ਤਰ੍ਹਾਂ ਦੀ ਗਰੋਸਰੀ ਇੱਥੇ ਮਿਲ ਜਾਂਦੀ ਹੈ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ। ਭੁਜੀਆ ਹੋ ਗਿਆ, ਚਿੜਬੜੇ ਹੋ ਗਏ, ਦਾਲਾਂ, ਸਬਜ਼ੀਆਂ, ਗੁੜ, ਕੋਈ ਵੀ ਪਾਠ ਪੂਜਾ ਦਾ ਸਮਾਨ ਇੱਥੇ ਤੁਸੀਂ ਲੈ ਸਕਦੇ ਹੋ। ਫਿਲਹਾਲ ਮੈਂ ਤਾਂ ਰਾਤ ਲੈ ਲਿਆ ਸੀ, ਮੈਂ ਕੁਝ ਨਹੀਂ ਖਰੀਦਿਆ। ਤੋਂ ਨਾਲ ਦੇ ਵੀਰ ਨੇ ਇੱਥੋਂ ਕੁਝ ਸਮਾਨ ਖਰੀਦਣਾ ਸੀ, ਉਹਨੇ ਬਾਈ ਕੀਤਾ। ਖਰੀਦਣ ਤੋਂ ਬਾਅਦ ਅਸੀਂ ਇੱਥੋਂ ਚਲੇ ਗਏ। ਉਸ ਤੋਂ ਬਾਅਦ ਅਸੀਂ ਪਹੁੰਚੇ ਇੱਕ ਨਵੀਂ ਜਗ੍ਹਾ 'ਤੇ, ਕੋਈ ਫਾਰਮੇਸੀ ਡਰੱਗ ਸਟੋਰ ਸੀਗਾ ਅਤੇ ਇੱਥੇ ਇੱਕ ਸ਼ੋਪਰ ਕਾਰਡ ਵੀ ਪਤਾ ਕਰਨਾ ਸੀਗਾ, ਕੈਨੇਡਾ 'ਚ ਜੋ ਬੱਸ ਦੇ ਵਿੱਚ ਯੂਜ਼ ਹੁੰਦਾ ਵਾ। ਸੋ ਉਹਦਾ ਨਾਂ ਤਾਂ ਮੈਨੂੰ ਯਾਦ ਨਹੀਂ, ਉਹ ਕਾਰਡ ਦਾ ਇੱਕ ਪਤਾ ਕਰਨਾ ਸੀਗਾ। ਤੁਸੀਂ ਦੇਖ ਸਕਦੇ ਹੋ ਇੱਥੇ ਫਿਲਹਾਲ ਜੋ ਵੀ ਨੋਰਮਲ ਦਵਾਈਆਂ ਤੁਸੀਂ ਨੋਰਮਲ ਖਰੀਦ ਸਕਦੇ ਹੋ, ਬਟ ਜਿਹੜੀਆਂ ਬਾਕੀ ਦਵਾਈਆਂ ਨੇ ਉਹ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਨਹੀਂ ਖਰੀਦ ਸਕਦੇ। ਇਸ ਤੋਂ ਬਾਅਦ ਅਸੀਂ ਇੱਥੋਂ ਚਲੇ ਗਏ, ਤੁਰਦੇ ਤੁਰਦੇ ਕਾਫੀ ਅੱਗੇ ਚਲੇ ਗਏ ਸੀਗੇ। ਉੱਥੇ ਪਹੁੰਚਣ ਤੋਂ ਬਾਅਦ ਰਸਤੇ 'ਚ ਅਸੀਂ ਗਏ ਪੀਜ਼ਾ ਹੱਟ 'ਤੇ ਉੱਤੇ। ਸੋ ਇਹ ਸੀ ਪੀਜ਼ਾ ਸ਼ਾਪ, ਤੁਸੀਂ ਇਹ ਦੇਖ ਸਕਦੇ ਹੋ, ਇਹ ਆ ਐਮਾਜ਼ੋਨ ਹੱਬ। ਕੋਈ ਵੀ ਬੰਦਾ ਜਿਹੜੇ ਇੱਥੇ ਘਰ ਬਦਲਦੇ ਰਹਿੰਦੇ ਆ, ਉਹ ਇੱਥੇ ਦਾ ਐਡਰੈਸ ਦੇ ਕੇ ਪਾਰਸਲ ਲੈ ਸਕਦੇ ਨੇ ਔਰ ਐਮਾਜ਼ੋਨ ਵਾਲੇ ਇੱਥੇ ਪਾਰਸਲ ਰੱਖ ਜਾਂਦੇ ਨੇ, ਤੁਸੀਂ ਇੱਥੋਂ ਆਪਣਾ ਪਾਰਸਲ ਪਿਕ ਕਰ ਸਕਦੇ ਹੋ। ਸੋ ਇਹ ਹੋਰ ਵੀ ਕਈ ਜਗ੍ਹਾ 'ਤੇ ਬਣਿਆ ਹੋਇਆ ਵਾ। ਸੋ ਕੁਝ ਟਾਈਮ ਇੰਤਜ਼ਾਰ ਕਰਨ ਤੋਂ ਬਾਅਦ ਸਾਡਾ ਆ ਗਿਆ ਪੀਜ਼ਾ। ਪੀਜ਼ਾ ਮੈਂ ਖਾਧਾ। ਸੋ ਇੱਥੇ ਪੀਜ਼ੇ ਦੀ ਸਲਾਈਸ ਵੀ ਮਿਲਦੀ ਹੈ, ਸੋ ਮੈਂ ਸਲਾਈਸ ਹੀ ਲਈ ਸੀਗੀ, ਕਾਫੀ ਜ਼ਿਆਦਾ ਹੈਵੀ ਹੋ ਗਿਆ ਸੀਗਾ। ਸਲਾਈਸ ਖਾਣ ਤੋਂ ਬਾਅਦ ਅਸੀਂ ਨਿਕਲੇ ਬਾਹਰ। ਬਾਹਰ ਨਿਕਲਣ ਤੋਂ ਬਾਅਦ ਸਾਨੂੰ ਫਿਰ ਲੱਗੀ ਬਹੁਤ ਜ਼ਿਆਦਾ ਠੰਡ, ਕਿਉਂਕਿ ਸੂਰਜ ਡੁੱਬ ਰਿਹਾ ਸੀਗਾ। ਅਤੇ ਗੱਲਾਂ ਕਰਦੇ ਕਰਦੇ ਅਸੀਂ ਕਾਫੀ ਅੱਗੇ ਆ ਗਏ। ਇੱਥੇ ਨਾਲ ਦੇ ਬ੍ਰਦਰ ਨੇ ਮੈਨੂੰ ਦੱਸਿਆ ਵੀ ਫਿਲਹਾਲ ਸਰਦੀਆਂ ਵਿੱਚ ਤਾਂ ਸੂਰਜ 5 ਵਜੇ ਡੁੱਬ ਹੀ ਜਾਂਦਾ ਵਾ, ਬਟ ਗਰਮੀਆਂ ਦੇ ਵਿੱਚ 9:30, 10 ਵੱਜ ਜਾਂਦੇ ਆ ਰਾਤ ਦੇ ਸੂਰਜ ਡੁੱਬਣ ਨੂੰ, ਕਿਉਂਕਿ 9:30, 10 ਵਜੇ ਤੱਕ ਦਿਨ ਖੜ੍ਹਿਆ ਹੀ ਰਹਿੰਦਾ ਵਾ। ਕਾਫੀ ਅੱਧਾ ਪੌਣਾ ਘੰਟਾ ਅਸੀਂ ਤੁਰੇ। ਅੱਧਾ ਪੌਣਾ ਘੰਟਾ ਤੁਰਨ ਤੋਂ ਬਾਅਦ ਅਸੀਂ ਪਹੁੰਚ ਗਏ ਘਰ ਦੇ ਨੇੜੇ। ਸੋ ਇਹ ਸੀਗਾ ਘਰ ਦੇ। ਇੱਥੇ ਜਾ ਕੇ ਕਾਫੀ ਸਾਨੂੰ ਜ਼ਿਆਦਾ ਲੱਗਣ ਲੱਗੀ ਠੰਡ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। So like and share this video. Thank you.